ਤਾਂ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਅਸੀਂ ਦੇ ਚੱਲੇ, ਅਸੀਂ ਦੇ ਆਏ ਅਸਤੀਫਾ ਅੰਦਰ, ਅਸਤੀਫਾ ਅੰਦਰ ਦੇ ਆਏ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ।
ਸ਼੍ਰੋਮਣੀ ਅਕਾਲੀ ਦਲ।
ਐਲ ਕੇ ਸ਼ਰਮਾ ਨੇ ਵੀ ਉਹਨਾਂ ਕਿਹਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਮਨਜ਼ੂਰ ਹੁੰਦਾ ਤਾਂ।
ਮੈਂ ਕਿਹਾ ਵੀ ਬਹੁਤ ਬੰਦੇ ਨੇ, ਦੇਖੋ, ਮੈਂ ਉਹੀ ਗੱਲ ਕਹਿੰਦਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਾਣੀ ਹੈ, ਖਿਲਾਰਾ ਬਹੁਤ ਵੱਡਾ ਪੈਣਾ। ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਹਾਂ? ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ, ਉਹ ਪੰਜਾਬੀਓ, ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ। ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ, ਪਰ ਸਮਝੌਤੇ ਸ਼ਰਤਾਂ ਦੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਲੰਬੇ ਨਹੀਂ ਪਏ ਕਦੇ ਅਕਾਲੀ, ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ, ਨਾ ਕਾਂਗਰਸ ਅੱਗੇ ਪਏ, ਨਾ ਬੀਜੇਪੀ ਅੱਗੇ ਪਏ, ਨਾ ਲੰਬੇ ਪਏ ਸੀ, ਨਾ ਲੰਬੇ ਪਏ ਆ ਤੇ ਨਾ ਲੰਬੇ ਪਵਾਂਗੇ। ਇਹ ਸਾਨੂੰ ਕਹਿੰਦੇ ਨੇ ਵੱਖਵਾਦੀ, ਅੱਤਵਾਦੀ। ਜੇ ਹੱਕਾਂ ਦੀ ਗੱਲ ਕਰਨੀ, ਆਪਣੀ ਅਣਖ ਤੇ ਗੈਰਤ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਖਿਲਾਫ ਗੱਲ ਕਰਨੀ, ਜੇ ਅੱਤਵਾਦੀ ਵੱਖਵਾਦੀ ਹੈ ਤਾਂ ਹਰੇਕ ਅਕਾਲੀ ਅੱਤਵਾਦੀ ਹੈਗੇ ਆ, ਵੱਖਵਾਦੀ। ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ। ਬਥੇਰੀਆਂ ਧਮਕੀਆਂ ਦਿੰਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਥਾਪੜਾ ਦਿੰਦੇ ਨੇ ਕਿ ਪਰਵਾਹ ਨਾ ਕਰੋ, ਡਟ ਕੇ ਖੜੋ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਹੱਕਾਂ ਲਈ। ਅਸੀਂ ਲੰਬੇ ਨਹੀਂ ਪਏ ਕਦੇ ਬੀਜੇਪੀ ਦੇ ਅੱਗੇ, ਸਮਝੌਤਾ ਬੇਸ਼ੱਕ ਰਿਹਾ। ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਹੇਠ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ, ਜੋ ਮਰਜ਼ੀ ਲਾ ਲਓ, ਉਹਨਾਂ ਨੇ ਅਸਤੀਫਾ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਜਾਂ ਇਹ ਮਨਜ਼ੂਰ ਕਰਨ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇੱਥੇ ਬਾਹਰ।
ਸ਼੍ਰੋਮਣੀ ਅਕਾਲੀ ਦਲ।
ਐਲ ਕੇ ਸ਼ਰਮਾ ਨੇ ਵੀ ਉਹਨਾਂ ਕਿਹਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਮਨਜ਼ੂਰ ਹੁੰਦਾ ਤਾਂ।
ਮੈਂ ਕਿਹਾ ਵੀ ਬਹੁਤ ਬੰਦੇ ਨੇ, ਦੇਖੋ, ਮੈਂ ਉਹੀ ਗੱਲ ਕਹਿੰਦਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਾਣੀ ਹੈ, ਖਿਲਾਰਾ ਬਹੁਤ ਵੱਡਾ ਪੈਣਾ। ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਹਾਂ? ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ, ਉਹ ਪੰਜਾਬੀਓ, ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ। ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ, ਪਰ ਸਮਝੌਤੇ ਸ਼ਰਤਾਂ ਦੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਲੰਬੇ ਨਹੀਂ ਪਏ ਕਦੇ ਅਕਾਲੀ, ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ, ਨਾ ਕਾਂਗਰਸ ਅੱਗੇ ਪਏ, ਨਾ ਬੀਜੇਪੀ ਅੱਗੇ ਪਏ, ਨਾ ਲੰਬੇ ਪਏ ਸੀ, ਨਾ ਲੰਬੇ ਪਏ ਆ ਤੇ ਨਾ ਲੰਬੇ ਪਵਾਂਗੇ। ਇਹ ਸਾਨੂੰ ਕਹਿੰਦੇ ਨੇ ਵੱਖਵਾਦੀ, ਅੱਤਵਾਦੀ। ਜੇ ਹੱਕਾਂ ਦੀ ਗੱਲ ਕਰਨੀ, ਆਪਣੀ ਅਣਖ ਤੇ ਗੈਰਤ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਖਿਲਾਫ ਗੱਲ ਕਰਨੀ, ਜੇ ਅੱਤਵਾਦੀ ਵੱਖਵਾਦੀ ਹੈ ਤਾਂ ਹਰੇਕ ਅਕਾਲੀ ਅੱਤਵਾਦੀ ਹੈਗੇ ਆ, ਵੱਖਵਾਦੀ। ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ। ਬਥੇਰੀਆਂ ਧਮਕੀਆਂ ਦਿੰਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਥਾਪੜਾ ਦਿੰਦੇ ਨੇ ਕਿ ਪਰਵਾਹ ਨਾ ਕਰੋ, ਡਟ ਕੇ ਖੜੋ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਹੱਕਾਂ ਲਈ। ਅਸੀਂ ਲੰਬੇ ਨਹੀਂ ਪਏ ਕਦੇ ਬੀਜੇਪੀ ਦੇ ਅੱਗੇ, ਸਮਝੌਤਾ ਬੇਸ਼ੱਕ ਰਿਹਾ। ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਹੇਠ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ, ਜੋ ਮਰਜ਼ੀ ਲਾ ਲਓ, ਉਹਨਾਂ ਨੇ ਅਸਤੀਫਾ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਜਾਂ ਇਹ ਮਨਜ਼ੂਰ ਕਰਨ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇੱਥੇ ਬਾਹਰ।